ਜੋ ਕਲੇਸ਼ੀ ਇਨਸਾਨ ਹੈ, ਹੱਥ ਜੋੜਦਾ ਹਾਂ, ਇਹ ਭਰਾਵੋ ਪੰਜਾਬ ਵਾਲਿਓ, ਗੁਰਦਾਸਪੁਰ ਵਾਲਿਓ, ਇਹਨੂੰ ਆਪਣੇ ਵਾਪਸ ਲੈ ਦਿਓ। ਅਸੀਂ ਇਹਦੇ ਤੋਂ ਬਹੁਤ ਤੰਗ ਆ ਚੁੱਕੇ ਹਾਂ।
ਜਦੋਂ ਪ੍ਰਧਾਨ Jhinda ਨੂੰ ਬਣਾਇਆ ਗਿਆ ਉਦੋਂ ਤਾਂ ਉਹਨੂੰ ਕਲੇਸ਼ ਲੱਗਾ ਨਹੀਂ, ਜਦੋਂ ਗੋਡਿਆਂ 'ਚੋਂ ਸਿਰ ਨਹੀਂ ਚੱਕਿਆ ਉਹਨੇ ਲੇਲ੍ਹੜੀਆਂ ਕੱਢਦਾ ਸੀ ਕਿ ਮੈਨੂੰ ਪ੍ਰਧਾਨ ਬਣਾ ਦਿਓ, ਉਦੋਂ ਤਾਂ ਉਹਨੂੰ ਮੈਂ ਕਲੇਸ਼ੀ ਨਹੀਂ ਲੱਗਾ। ਉਦੋਂ ਤਾਂ ਜਦੋਂ ਦਾਦੂ ਸਾਹਿਬ ਆਉਂਦਾ ਸੀ ਪ੍ਰਧਾਨਗੀ, ਪਹਿਲਾਂ ਵੀ ਦੋ ਵਾਰ ਪ੍ਰਧਾਨਗੀ ਲੈਣ Daduwal ਆਇਆ ਸੀਗਾ ਗੁਰਦੁਆਰਾ ਸਾਹਿਬ।
ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਆਪਣੇ ਆਪ ਨੂੰ ਅਖਵਾਉਂਦਾ ਸੀ। 7 ਤਰੀਕ ਨੂੰ 25/7/25 ਨੂੰ ਇਹਨੂੰ ਚੇਅਰਮੈਨ ਤੋਂ ਹਟਾ ਦਿੱਤਾ ਗਿਆ, ਪਰ ਉਸ ਤੋਂ ਬਾਅਦ ਵੀ ਇਹ ਬਾਜ ਨਹੀਂ ਆਇਆ।
ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ Daduwal ਨੂੰ ਪ੍ਰਚਾਰ ਕਰਨ ਲਈ ਚੇਅਰਮੈਨ ਧਰਮ ਪ੍ਰਚਾਰ ਬਣਨਾ ਜ਼ਰੂਰੀ ਨਹੀਂ ਆ। Daduwal 3 ਦਹਾਕਿਆਂ ਤੋਂ ਪ੍ਰਚਾਰ ਕਰ ਰਿਹਾ।
ਜਿੰਨਾ ਵੀ ਕਰੋੜਾਂ ਰੁਪਈਆਂ ਦੇ ਫੰਡ ਜੋ ਇਕੱਠੇ ਕੀਤੇ, ਇਹਨੇ ਆਪਣੇ ਘਰ ਬਣਾਏ, ਜ਼ਮੀਨਾਂ ਖਰੀਦੀਆਂ, ਧੱਕੇ ਕੀਤੇ, 2.5-2.5 ਕਰੋੜ ਦੀਆਂ ਗੱਡੀਆਂ ਖਰੀਦੀਆਂ।
ਪਹਿਲੀ ਗੱਲ ਤਾਂ ਇਹ ਜਿਹੜਾ ਮੈਂ ਕੋਈ ਮਰਲਾ ਜ਼ਮੀਨ ਦਾ ਖਰੀਦਿਆ ਉਹ ਮੇਰਾ ਇਹ ਸਿੱਧ ਕਰ ਦੇ। ਜ਼ਮੀਨ ਤਾਂ ਇਹਨੇ ਖਰੀਦੀ ਆ, ਘੋੜਾ ਫੇਰ ਕੇ ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਘੋੜਾ ਵਾ, ਪੂਰੇ ਹਰਿਆਣੇ 'ਚ ਫੇਰਿਆ ਤੇ ਉਹ ਘੋੜਾ ਬਾਅਦ 'ਚ ਜਦੋਂ ਕੰਮ ਕੱਢ ਲਿਆ, ਕਰੋੜਾਂ ਰੁਪਈਆ ਇਕੱਠਾ ਕਰ, ਉਹ ਵਿਚਾਰਾ ਭੁੱਖ ਨਾਲ ਮਰ ਗਿਆ, ਘੋੜਾ ਭੁੱਖਾ ਮਰ ਗਿਆ। ਤੇ ਇਹਨੇ ਜਾ ਕੇ UP 'ਚ ਜ਼ਮੀਨ ਖਰੀਦ ਲਈ ਤੇ MP 'ਚ ਖਰੀਦ ਲਈ, ਬਾਦਲ ਪਰਿਵਾਰ ਦਾ, ਉਹਨਾਂ ਦੇ ਨਿਕਟਵਰਤੀਆਂ ਦਾ। ਦੂਜਾ ਕਹਿੰਦਾ ਤੂੰ Daduwal ਦੇ ਖਿਲਾਫ ਧੂੰਆਂਧਾਰ ਪ੍ਰਚਾਰ ਕਰਨਾ। ਇੱਕੋ ਹੀ ਏਜੰਡਾ ਇਹਦਾ, ਤੁਸੀਂ ਦੇਖੋ ਨਾ ਕੋਈ ਪ੍ਰਬੰਧ, ਨਾ ਕੋਈ ਧਰਮ ਪ੍ਰਚਾਰ, ਨਾ ਹੋਰ, ਇੱਕੋ ਹੀ ਏਜੰਡਾ ਇਹਦਾ।
ਕੋਈ ਸਬੂਤ ਇਹਦਾ ਕੋਈ ਸਬੂਤ ਹੋਏਗਾ ਤੁਹਾਡੇ ਕੋਲ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ, ਜਦੋਂ Jhinda ਸਾਹਿਬ ਨੂੰ ਸਵਾਲ ਪੁੱਛਾਂਗੇ।
ਉਹਨੂੰ ਪੁੱਛ ਲਓ ਵੀ ਉਹਨੇ ਕੀਤੀ ਮੀਟਿੰਗ ਕਿ ਨਹੀਂ ਕੀਤੀ, ਪੁੱਛ ਲਓ ਉਹਨੂੰ ਤੁਸੀਂ, ਉਹਨੂੰ ਕਹੋ ਅਕਾਲ ਤਖਤ ਤੇ ਉਹਨੂੰ ਕਹੋ।
ਹਾਂ, ਜ਼ਰੂਰ ਗੱਲ ਕਰਾਂਗੇ ਜੀ।
ਪਿਛਲੇ ਦਿਨੀ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ 33 ਮੈਂਬਰਾਂ ਨੇ ਪਾਸ ਕਰਕੇ ਇਹਨੂੰ ਆਪਣੀ ਮੈਂਬਰਸ਼ਿਪ ਦੀ ਖਾਰਜ ਕਰ ਦਿੱਤਾ ਹੈ।
ਮੈਂ ਤਾਂ ਹੁਣ ਵੀ ਇਹਨੂੰ ਕਹਿ ਰਿਹਾ ਕਿ ਜਿਹੜਾ ਕਹਿੰਦਾ ਮੈਂ ਬਜਟ ਪਾਸ ਕਰ ਲਿਆ, 28 ਮੈਂਬਰ ਸੀਗੇ ਉੱਥੇ ਹਾਜ਼ਰ, ਇਹ ਕਹਿੰਦਾ 33, ਅਗਲੇ ਦਿਨ ਘਰਾਂ 'ਚ ਜਾ ਕੇ ਸਾਈਨ ਕਰਾਏ। ਅਸੀਂ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ ਜੁਡੀਸ਼ੀਅਲ 'ਚ ਇਹਨੂੰ ਚੈਲੰਜ ਕਰਤਾ, ਉੱਥੇ ਦਾ ਸਕੱਤਰ ਨੀਵੀਂ ਪਾ ਗਿਆ, ਕਹਿੰਦਾ ਵੀ ਮੈਂ ਨਹੀਂ ਕਹਿ ਸਕਦਾ ਵੀ ਉੱਥੇ ਕੋਰਮ ਪੂਰਾ ਸੀਗਾ।
ਤੁਸੀਂ
ਮਤਲਬ ਕਹਿਣ ਤੋਂ ਭਾਵ ਹਰ ਗੱਲ ਤੇ ਝੂਠ ਬੋਲਣਾ। ਤਾਂ ਹੀ ਤਾਂ ਮੈਂ ਕਹਿੰਦਾ ਨਾ ਵੀ ਇਹ ਝੂਠ ਬੋਲਦਾ, ਇਹ ਝੂਠ ਬੋਲਦਾ।
ਮੀਟਿੰਗਾਂ ਹੁੰਦੀਆਂ ਤੁਹਾਡੀਆਂ, ਤੁਸੀਂ ਮੀਟਿੰਗਾਂ ਦਾ ਹਿੱਸਾ ਰਹੇ ਹੋ।
ਮੈਂ ਧਰਮ ਪ੍ਰਚਾਰ ਤਾਂ ਮੈਂ ਕਰ ਹੀ ਰਿਹਾ ਜੀ ਆਪਣਾ।
ਉਹ ਕਹਿੰਦੇ ਕਿ ਮੀਟਿੰਗਾਂ ਦੇ ਵਿੱਚ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦੇ ਹੋ।
ਨਹੀਂ, ਮੈਂ ਉਹ ਮਸਲਾ ਜਿਹੜਾ ਸੀ ਮੀਟਿੰਗ 'ਚ ਗਾਲਾਂ ਕੱਢਣ ਵਾਲਾ, ਉਹ ਪੰਜੋਖਰਾ ਸਾਹਿਬ ਦੀ ਮੀਟਿੰਗ ਦਾ ਅਕਾਲ ਤਖਤ ਸਾਹਿਬ ਤੇ ਆਇਆ ਸੀਗਾ।
ਕਹਿੰਦੇ ਕਿ
ਜਥੇਦਾਰ ਰਘਵੀਰ ਸਿੰਘ ਨੇ ਉਹ ਮਸਲਾ ਵਿਚਾਰ ਕੇ ਉਹਦੇ 'ਚ ਸਾਨੂੰ ਕਲੀਨ ਚਿੱਟ ਦਿੱਤੀ, ਕਿਉਂਕਿ ਮੈਂ ਕੋਈ ਗਾਲ ਨਹੀਂ ਸੀ ਕੱਢੀ, ਉਹ ਦੂਜੇ ਸਾਥੀ ਮੈਂਬਰ ਦੀਆਂ ਗਾਲਾਂ ਮੇਰੇ ਖਾਤੇ 'ਚ ਪਾਉਂਦੇ ਸੀਗੇ। ਮੇਰੇ ਤੇ ਤਾਂ ਹਰ ਗੱਲ ਤੇ ਉਹ ਜਿਵੇਂ ਕਹਿੰਦੇ ਕੁੱਤੀ ਦੇ ਚਾਰ ਕਤੂਰੇ ਮਰ ਗਏ ਮਾਰੇ, ਉਹ ਹੁਣ ਮੈਂ ਅਗਲੀ ਗੱਲ ਨਹੀਂ ਕਹਿਣੀ। ਹੁਣ ਤੁਹਾਨੂੰ ਪਤਾ ਹਰ ਗੱਲ ਦੇ ਉੱਤੇ Jhinda ਨੇ ਹਰ ਗੱਲ ਕੋਈ ਹੋ ਜੇ ਹਰਿਆਣੇ 'ਚ ਪੰਜਾਬ 'ਚ ਨੇ। ਹੁਣ ਵੀ ਦੇਖੋ ਕਹਿੰਦਾ Daduwal ਨੇ ਬਜਟ ਰੋਕਤਾ, ਸੀਨੀਅਰ ਮੀਤ ਪ੍ਰਧਾਨ ਨੇ ਕੇਸ ਪਾਇਆ ਵਾ, ਫਿਰ Daduwal, ਉਹਨੇ ਜੁਡੀਸ਼ੀਅਲ ਨੇ ਸੱਦ ਲਿਆ, ਫਿਰ Daduwal। ਮਤਲਬ ਹਰ ਗੱਲ 'ਚ ਇਹਨੂੰ ਸੁੱਤੇ ਪਏ ਨੂੰ ਵੀ Daduwal ਫੋਬੀਆ ਹੋਇਆ, ਹਰ ਗੱਲ ਤੇ Daduwal Daduwal ਦਾਦੂ।
ਪ੍ਰਤਾਪ ਸਿੰਘ ਬਾਜਵਾ ਜੋ ਕਾਦੀਆਂ ਦਾ ਰਹਿਣ ਵਾਲਾ ਸੀ, ਉਸ ਟਾਈਮ ਕਾਂਗਰਸ ਪਾਰਟੀ ਦਾ ਪ੍ਰਧਾਨ ਸੀ, ਉਹਦੇ ਤਰਲੇ ਕਰਕੇ ਧੱਕੇ ਨਾਲ ਆਪਣਾ ਨਾਂ ਉਸ 40 ਮੈਂਬਰੀ ਹੁੱਡਾ ਕਮੇਟੀ ਨੇ ਜੋ ਐਗਜ਼ੈਕਟਿਵ ਕਮੇਟੀ ਅਡੌਕ ਕਮੇਟੀ ਬਣਾਈ ਸੀ, ਜ਼ਬਰਦਸਤੀ ਉਹਦੇ ਤਰਲੇ ਕਰਕੇ ਮੈਥੋਂ ਨਾਂ ਪਵਾ ਲਿਆ।
ਤਰਲੇ ਤਾਂ ਇਹਨੇ ਕੀਤੇ ਆ, ਹੁਣ ਲੇਲ੍ਹੜੀਆਂ ਤੇ ਇਹਨੇ ਕੱਢੀਆਂ ਸਾਡੇ ਕੋਲੇ ਆ ਕੇ ਕਿ ਮੈਨੂੰ ਪ੍ਰਧਾਨ ਬਣਾਓ, ਤੇ ਤਾਂ ਐਰਕਾਂ ਅਸੀਂ ਜਿਹੜਾ ਇਹਨੂੰ ਪ੍ਰਧਾਨ ਬਣਾਇਆ ਤਾਂ ਅਸਤੀਫਾ ਦੇ ਕੇ ਭੱਜ ਗਿਆ ਸੀਗਾ। ਜਿਹੜੀ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਇਹ ਕਰਦਾ, ਪ੍ਰਤਾਪ ਸਿੰਘ ਬਾਜਵਾ ਤੇ ਅਸੀਂ ਦੋ ਪੀੜ੍ਹੀਆਂ ਤੋਂ ਸਾਡੀ ਸਾਂਝ ਆ, ਇੱਕੋ ਸ਼ਹਿਰ 'ਚ ਨੇੜੇ ਨੇੜੇ ਸਾਡੇ ਘਰ ਆ।
ਹਰਿਆਣਾ ਕਮੇਟੀ ਦਾ ਵਿਵਾਦ ਸ੍ਰੀ ਅਕਾਲ ਤਖਤ ਸਾਹਿਬ ਤੇ ਪੁੱਜ ਚੁੱਕਾ। ਇਸ ਟਾਈਮ ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ Jagdish Singh Jhinda ਜਿਹੜੇ ਆ, ਉਹ ਬਾਬਾ ਬਲਜੀਤ ਸਿੰਘ Daduwal ਦੇ ਇਲਜ਼ਾਮ ਲਾਏ ਆ, ਤੇ ਬਾਬਾ ਬਲਜੀਤ ਸਿੰਘ Daduwal ਜੀ ਸਾਡੇ ਨਾਲ ਜੁੜ ਚੁੱਕੇ ਆ। ਪਹਿਲਾਂ ਤੇ ਗੁਰਫਤਿਹ ਸਾਂਝ ਕਰਦੇ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਜੀ। ਭਾਈ ਤੇਜਿੰਦਰ ਸਿੰਘ ਜੀ,
ਹੋਰ ਕਿਵੇਂ ਹੋ ਜੀ, ਚੜ੍ਹਦੀ ਕਲਾ ਚੋਂ?
ਗੁਰੂ ਦੀ ਕਿਰਪਾ, ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਜੀ।
ਅੱਛਾ ਬਾਬਾ ਜੀ, ਕਿਵੇਂ ਵੇਖਦੇ ਹੋ ਹਰਿਆਣਾ ਕਮੇਟੀ ਜਿਹੜਾ ਤੁਹਾਡੇ ਵਿਵਾਦ ਬਣਿਆ ਹੋਇਆ ਵਾ ਇਸ ਟਾਈਮ ਦੇ ਉੱਤੇ, ਤੇ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਾ, ਤੇ ਪ੍ਰਧਾਨ ਸਾਹਿਬ ਨੇ ਤੇ ਤੁਹਾਡੇ ਉੱਤੇ ਬਹੁਤ ਇਲਜ਼ਾਮ ਲਾਏ ਆ।
ਜੀ ਜੀ
ਜਿਹੜਾ ਸਭ ਤੋਂ ਪਹਿਲਾ ਇਲਜ਼ਾਮ ਆ, ਉਹ ਕਹਿੰਦੇ ਕਿ ਕਲੇਸ਼ੀ ਆ ਬਾਬਾ ਬਲਜੀਤ ਸਿੰਘ Daduwal, ਤੇ ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਆਣ ਕੇ ਤੇ ਕਲੇਸ਼ ਇਹਨਾਂ ਹਰਿਆਣੇ ਦੇ ਵਿੱਚ ਪਾਇਆ ਹੋਇਆ।
ਜੀ। ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਪ੍ਰਧਾਨ Jhinda ਨੂੰ ਬਣਾਇਆ ਗਿਆ ਉਦੋਂ ਤਾਂ ਉਹਨੂੰ ਕਲੇਸ਼ ਲੱਗਾ ਨਹੀਂ, ਜਦੋਂ ਗੋਡਿਆਂ 'ਚੋਂ ਸਿਰ ਨਹੀਂ ਚੱਕਿਆ ਉਹਨੇ, ਲੇਲ੍ਹੜੀਆਂ ਕੱਢਦਾ ਸੀ ਕਿ ਮੈਨੂੰ ਪ੍ਰਧਾਨ ਬਣਾ ਦਿਓ, ਉਦੋਂ ਤਾਂ ਉਹਨੂੰ ਮੈਂ ਕਲੇਸ਼ੀ ਨਹੀਂ ਲੱਗਾ। ਉਦੋਂ ਤਾਂ ਜਦੋਂ ਦਾਦੂ ਸਾਹਿਬ ਆਉਂਦਾ ਸੀ ਪ੍ਰਧਾਨਗੀ, ਪਹਿਲਾਂ ਵੀ ਦੋ ਵਾਰ ਪ੍ਰਧਾਨਗੀ ਲੈਣ Daduwal ਆਇਆ ਸੀਗਾ ਗੁਰਦੁਆਰਾ ਸਾਹਿਬ, DMC ਦੇ ਵਿੱਚ ਦਾਖਲ ਰਿਹਾ, ਬਿਮਾਰ ਸੀਗਾ। ਜਦੋਂ ਛੁੱਟੀ ਮਿਲੀ ਮੁੰਡਾ ਕਹੇ ਕਿ ਬਾਪੂ ਘਰ ਚੱਲ, ਕਹਿੰਦਾ ਨਹੀਂ ਮੈਂ ਤਾਂ Daduwal ਸਾਹਿਬ ਜਾਣਾ ਪਹਿਲਾਂ, ਉੱਥੇ ਧੰਨਵਾਦ ਕਰਨਾ ਉਹਨਾਂ ਦਾ। ਤੇ DMC ਚੋਂ ਸਿੱਧਾ ਇੱਕ ਧਰਮ ਸੁਪਤਨੀ ਸੀ ਨਾਲ ਉਹਨਾਂ ਦੀ, ਇੱਕ ਗਨਮੈਨ ਸੀਗਾ ਬਤੌਰ ਪ੍ਰੈਜ਼ੀਡੈਂਟ, ਉਦੋਂ ਇਹ 14 ਤੋਂ 20 ਤੱਕ ਜਦੋਂ ਪ੍ਰੈਜ਼ੀਡੈਂਟ ਰਿਹਾ ਤੇ ਉਹੀ ਗੱਡੀ ਚਲਾ ਰਿਹਾ ਸੀ ਇਸ ਦੀ, ਤੇ ਤਿੰਨੇ ਜਾਣੇ ਸਿੱਧੇ DMC hospital ਤੋਂ ਦਾਦੂ ਸਾਹਿਬ ਗੁਰਦੁਆਰੇ ਆਏ ਸੀਗੇ। ਰਾਤ ਉੱਥੇ ਰਿਹਾ, ਸਵੇਰੇ ਮੀਡੀਆ ਸੱਦ ਕੇ ਉਦੋਂ ਦੀਆਂ ਵੀਡੀਓ ਰਿਕਾਰਡਿੰਗਾਂ ਅਖਬਾਰਾਂ ਦੀਆਂ ਕੱਢੀਆਂ ਸਭ ਸਾਂਭੀਆਂ ਪਈਆਂ ਨੇ, ਕਹੋਗੇ ਤੇ ਭੇਜ ਵੀ ਦਾਂਗੇ। ਤਾਂ ਉਦੋਂ ਕਹਿੰਦਾ ਦਾਦੂ ਸਾਹਿਬ ਵਰਗਾ ਕੋਈ ਮਨੁੱਖ ਹੀ ਨਹੀਂ ਹੈਗਾ, ਕੋਈ ਬੰਦਾ ਹੀ ਨਹੀਂ ਹੈ।
ਹਾਂ ਜ਼ਰੂਰ।
ਹੋਸਪਿਟਲੋਂ ਮੁੰਡਾ ਲੜ ਕੇ ਜਿਹੜਾ ਸੀਗਾ ਉਹ ਘਰ ਨੂੰ ਚਲੇ ਗਿਆ, ਕਹਿੰਦਾ ਵੀ ਤੂੰ ਪਹਿਲਾਂ ਘਰ ਚੱਲ ਹਸਪਤਾਲੋਂ, ਕਹਿੰਦਾ ਨਹੀਂ ਮੈਂ ਤਾਂ Daduwal ਸਾਹਿਬ ਹੀ ਜਾਣਾ, ਉਹਨਾਂ ਦਾ ਧੰਨਵਾਦ ਕਰਨਾ ਪਹਿਲਾਂ। ਤੇ ਤੁਸੀਂ ਦੱਸੋ ਵੀ ਜਿਹੜਾ ਬੰਦਾ ਹੁਣ ਵੀ ਜਿੱਤਦਿਆਂ ਸਾਰ ਅਸਤੀਫਾ ਦੇ ਕੇ ਭੱਜ ਗਿਆ ਸੀਗਾ, ਜਿਹੜਾ ਅਸਤੀਫਾ ਦੇ ਕੇ ਭੱਜ ਗਿਆ ਸੀਗਾ, ਅਸਲ ਕਹਾਣੀ ਇਹ ਹੈ ਕਿ ਉਹ ਕਰਪਸ਼ਨ ਕਰਨੀ ਚਾਹੁੰਦਾ ਵਾ ਤੇ ਮੈਂ ਕਰਨ ਨਹੀਂ ਦਿੰਦਾ ਉਹਨੂੰ।
ਭਾਈ ਸਾਹਿਬ, ਦੂਰੀਆਂ ਦਾ ਕਾਰਨ ਕੀ ਹੈ ਫਿਰ?
ਉਹ ਮਹਾ ਕਰਪਟ ਆਦਮੀ ਆ, ਉਹ ਕਰਪਟ ਆਦਮੀ ਆ, ਉਹਦੇ ਤੇ ਤਾਂ ਸਿੱਧ ਹੋ ਚੁੱਕੇ ਆ ਨਾ।
ਉਹ ਤੁਹਾਡੇ ਤੇ ਇਹੋ ਇਲਜ਼ਾਮ ਲਾ ਰਹੇ ਆ
ਤੇ ਹੁਣ
ਤੇ ਉਹ ਤੁਹਾਡੇ ਤੇ ਵੱਡਾ ਇਲਜ਼ਾਮ ਪੈਸਾ ਤੁਸੀਂ ਜ਼ਿਕਰ ਕੀਤਾ ਜਿਹੜਾ ਪੈਸਿਆਂ ਦਾ, ਉਹ ਕਹਿੰਦੇ ਕਿ ਫੰਡ ਲਿਆਉਂਦੇ ਆ ਇਹ, ਉਹਦੇ ਨਾਲ ਜ਼ਮੀਨਾਂ ਬਣਾ ਲਈਆਂ, ਘਰ ਬਣਾ ਲਏ, ਕਰੋੜਾਂ ਦੀਆਂ ਗੱਡੀਆਂ ਲੈ ਲਈਆਂ, ਕੈਸ਼ ਜਮ੍ਹਾਂ ਕਰਾ ਲਏ, ਧੱਕੇ ਕਰਦੇ ਆ ਕਹਿੰਦੇ।
ਉਹ ਇਲਜ਼ਾਮ ਲਾਉਂਦੇ ਆ, ਉਹ ਇਲਜ਼ਾਮ ਲਾਉਂਦੇ ਆ। ਪਹਿਲੀ ਗੱਲ ਤਾਂ ਇਹ ਆ ਕਿ ਪਹਿਲੀ ਗੱਲ ਤਾਂ ਇਹ ਜਿਹੜਾ ਮੈਂ ਕੋਈ ਮਰਲਾ ਜ਼ਮੀਨ ਦਾ ਖਰੀਦਿਆ ਉਹ ਮੇਰਾ ਇਹ ਸਿੱਧ ਕਰ ਦੇ। ਜ਼ਮੀਨ ਤਾਂ ਇਹਨੇ ਖਰੀਦੀ ਆ, ਘੋੜਾ ਫੇਰ ਕੇ, ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਘੋੜਾ ਵਾ, ਪੂਰੇ ਹਰਿਆਣੇ 'ਚ ਫੇਰਿਆ ਤੇ ਉਹ ਘੋੜਾ ਬਾਅਦ ਜਦੋਂ ਕੰਮ ਕੱਢ ਲਿਆ, ਕਰੋੜਾਂ ਰੁਪਈਆ ਇਕੱਠਾ ਕਰ, ਉਹ ਵਿਚਾਰਾ ਭੁੱਖ ਨਾਲ ਮਰ ਗਿਆ, ਘੋੜਾ ਭੁੱਖਾ ਮਰ ਗਿਆ। ਤੇ ਇਹਨੇ ਜਾ ਕੇ UP 'ਚ ਜ਼ਮੀਨ ਖਰੀਦ ਲਈ ਤੇ MP 'ਚ ਖਰੀਦ ਲਈ ਇਸ ਬੰਦੇ ਨੇ। ਇੱਕ ਇਲਜ਼ਾਮ ਮੇਰੇ ਤੇ ਲਾਉਂਦਾ ਵਾ। ਹੁਣ ਤੁਸੀਂ ਦੱਸੋ, ਮੈਂ ਤਾਂ ਇੱਕ ਬੇਨਤੀ ਕਰਦਾ ਕਿ ਮੈਨੂੰ ਬਤੌਰ ਚੇਅਰਮੈਨ ਧਰਮ ਪ੍ਰਚਾਰ ਪੂਰੇ ਸੰਸਾਰ ਵਿੱਚ, ਹਰਿਆਣੇ 'ਚ, ਪੰਜਾਬ 'ਚ, ਦੁਨੀਆ 'ਚ ਕਿਸੇ ਨੇ ਮੈਨੂੰ ਬਤੌਰ ਚੇਅਰਮੈਨ ਹਰਿਆਣਾ ਕਮੇਟੀ ਦਾ ਧਰਮ ਪ੍ਰਚਾਰ ਦਾ ਚੇਅਰਮੈਨ ਹੋਣ ਕਰਕੇ, ਜਾਂ ਮੈਨੂੰ ਹਰਿਆਣਾ ਕਮੇਟੀ ਦਾ ਮੈਂ 2.5 ਸਾਲ ਪ੍ਰੈਜ਼ੀਡੈਂਟ ਵੀ ਰਿਹਾ, ਮੈਨੂੰ ਕਿਸੇ ਨੇ ਪ੍ਰੈਜ਼ੀਡੈਂਟ ਹੋਣ ਕਰਕੇ 10 ਰੁਪਈਏ ਕਿਸੇ ਨੇ ਦਿੱਤੇ ਆ ਤੇ ਭਾਈ ਉਹ ਮੀਡੀਆ ਜਾ ਕੇ ਮੰਗ ਸਕਦਾ ਤੇ ਮੈਂ ਬਾਇੱਜ਼ਤ ਉਹਨੂੰ ਵਾਪਸ ਦਿਆਂਗਾ, ਡਬਲ ਦਿਆਂਗਾ।
ਕਹਿੰਦੇ ਕਰੋੜਾਂ ਦੀਆਂ ਗੱਡੀਆਂ ਇਹਨਾਂ ਕੋਲ, ਕੈਸ਼ ਜਮ੍ਹਾਂ ਕਰਵਾ ਲਿਆ, ਧੱਕੇ ਕਰਕੇ ਕਿਰਾਏ ਕਰਦੇ ਆ ਹੁਣ।
ਦੇਖੋ ਇਲਜ਼ਾਮਬਾਜ਼ੀ ਆ ਨਾ, ਇੱਕ ਇਲਜ਼ਾਮਬਾਜ਼ੀ ਆ ਨਾ, ਕਰਨੀ ਆ ਨਾ, ਇਲਜ਼ਾਮਬਾਜ਼ੀ ਕਰੀ ਜਾਓ, ਕੋਈ ਸਬੂਤਾਂ ਦੀ ਲੋੜ ਨਹੀਂ। ਇਹਦੇ ਨਾਲ ਦੇ ਸਾਥੀ ਤਿੰਨ ਛੱਡ ਕੇ ਇਹਨੂੰ ਆਏ ਮੇਰੇ ਕੋਲ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ Jhinda ਏਦਾਂ ਦੇ ਇਲਜ਼ਾਮ ਲਾਉਂਦਾ, ਤੁਹਾਡੇ ਨਾਲ ਕਦੇ ਗੱਲ ਨਹੀਂ ਹੋਈ। ਉਹ ਕਹਿੰਦੇ ਅਸੀਂ ਵੀ ਉਹਨੂੰ ਪੁੱਛਿਆ ਵੀ ਤੇਰੇ ਕੋਲ ਕੋਈ ਸਬੂਤ ਹੈਗਾ ਜਿਹੜੀਆਂ ਤੂੰ ਗੱਲਾਂ ਕਰਦਾ? ਕਹਿੰਦੇ ਅੱਗੋਂ ਹੱਸ ਕੇ ਕਹਿੰਦਾ ਇਹ ਆਪਾਂ ਤਾਂ ਸਨਸਨੀ ਫੈਲਾਉਣੀ ਆ, ਗੁੰਮਰਾਹ ਕਰਨਾ ਸੰਗਤਾਂ ਨੂੰ, ਆਪੇ ਬੰਦਾ ਜਿਹਦੇ ਤੇ ਇਲਜ਼ਾਮ ਲਾਏ ਸਪਸ਼ਟੀਕਰਨ ਦੇਈ ਜਾਵੇ, ਆਪੇ ਉਹ ਦਵੇ, ਸਾਡਾ ਕੰਮ ਥੋੜ੍ਹੀ ਹੈ। ਕਹਿੰਦਾ ਇਹਦਾ ਕੰਮ ਹੈ। ਨਾਲੇ ਮੈਂ ਤੁਹਾਨੂੰ ਦੱਸਾਂ ਇੱਕ ਤਜਿੰਦਰ ਸਿੰਘ ਜੀ, ਹੁਣ ਇਹਦਾ ਨਾ ਜਿਹੜਾ ਗੁਪਤ ਗੱਲ ਸੀ, ਪਹਿਲਾਂ ਸਾਨੂੰ ਸ਼ੰਕਾ ਸੀ, ਹੁਣ ਸਾਨੂੰ ਯਕੀਨ 'ਚ ਬਦਲ ਗਿਆ।
ਹਾਂਜੀ ਹਾਂਜੀ।
ਇਹਦੀ ਮੀਟਿੰਗ ਹੋਈ ਸੁਖਬੀਰ ਸਿੰਘ ਬਾਦਲ ਨਾਲ। ਹੁਣ ਪ੍ਰਧਾਨ ਬਣਨ ਤੋਂ ਬਾਅਦ ਜਦੋਂ ਅਸੀਂ ਸਮਰਥਨ ਵਾਪਸ ਲਿਆ, 19 ਮੈਂਬਰਾਂ 29 ਨੇ ਬਣਾਇਆ ਸੀ, 19 ਵਾਪਸ ਹੋ ਗਏ, ਤਾਂ ਇਹਨੇ ਉਹਦੇ ਨਾਲ ਮੀਟਿੰਗ ਕਰਕੇ ਉਹਨੇ ਇਹਨੂੰ ਏਜੰਡਾ ਦਿੱਤਾ ਕਿ ਤੂੰ ਇੱਕ ਤਾਂ ਮੀਰੀ ਪੀਰੀ ਮੈਡੀਕਲ ਕਾਲਜ ਸ਼ਾਹਬਾਦ ਮਾਰਕੰਡਾ, ਇਹਦੇ ਵੱਲ ਨਹੀਂ ਦੇਖਣਾ, ਇਹਦਾ ਪ੍ਰਬੰਧ ਨਹੀਂ ਲੈਣਾ, ਇਹ ਸਾਡੇ ਬੋਰਡ ਕੋਲੇ ਰਹਿਣ ਦੇਣਾ, ਜਿਹੜਾ ਉਹਨਾਂ ਦਾ ਆਪਣਾ ਟਰਸਟ ਬੋਰਡ ਬਣਿਆ ਹੋਇਆ ਬਾਦਲ ਪਰਿਵਾਰ ਦਾ, ਉਹਨਾਂ ਦੇ ਨਿਕਟਵਰਤੀਆਂ ਦਾ।
ਕੋਈ
ਦੂਜਾ ਕਹਿੰਦਾ ਤੂੰ Daduwal ਦੇ ਖਿਲਾਫ ਧੂੰਆਂਧਾਰ ਪ੍ਰਚਾਰ ਕਰਨਾ।
ਕੋਈ
ਇੱਕੋ ਹੀ ਏਜੰਡਾ ਇਹਦਾ, ਤੁਸੀਂ ਦੇਖੋ ਨਾ ਕੋਈ ਪ੍ਰਬੰਧ, ਨਾ ਕੋਈ ਧਰਮ ਪ੍ਰਚਾਰ, ਨਾ ਹੋਰ, ਇੱਕੋ ਹੀ ਏਜੰਡਾ ਇਹਦਾ।
ਕੋਈ ਸਬੂਤ, ਇਹਦਾ ਕੋਈ ਸਬੂਤ ਹੋਏਗਾ ਤੁਹਾਡੇ ਕੋਲ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ? ਜਦੋਂ Jhinda ਸਾਹਿਬ ਨੂੰ ਸਵਾਲ ਪੁੱਛਾਂਗੇ।
ਉਹਨੂੰ ਪੁੱਛ ਲਓ ਵੀ ਉਹਨੇ ਕੀਤੀ ਮੀਟਿੰਗ ਕਿ ਨਹੀਂ ਕੀਤੀ, ਪੁੱਛ ਲਓ ਉਹਨੂੰ ਤੁਸੀਂ। ਉਹਨੂੰ ਕਹੋ ਅਕਾਲ ਤਖਤ ਤੇ ਆ, ਉਹਨੂੰ ਕਹੋ ਮੈਨੂੰ ਜੋ ਪੁੱਛੇ ਮੈਂ ਅਕਾਲ ਤਖਤ ਤੇ ਆ ਕੇ ਜਵਾਬ ਦੇਣ ਨੂੰ ਤਿਆਰ ਹਾਂ, ਤੇ ਜੋ ਉਹਨੂੰ ਪੁੱਛਿਆ ਜਾਂਦਾ ਅਕਾਲ ਤਖਤ ਤੇ ਆ ਕੇ ਜਵਾਬ ਦੇਵੇ।
ਹਾਂ, ਜ਼ਰੂਰ ਗੱਲ ਕਰਾਂਗੇ ਜੀ।
ਅਸੀਂ ਹਰ ਗੱਲ ਦਲੀਲ ਨਾਲ ਕਰਦੇ ਹਾਂ, ਸਬੂਤਾਂ ਦੀ ਜਿਹੜੀ ਗੱਲ ਨਾ ਹੋਵੇ ਅਸੀਂ ਕਰਦੇ ਹੀ ਨਹੀਂ ਆ। ਮੈਂ ਤੁਹਾਨੂੰ ਬੇਨਤੀ ਕਰਨਾ ਤਜਿੰਦਰ ਸਿੰਘ ਜੀ, ਮੈਂ ਤਾਂ ਹੁਣ ਵੀ ਇਹਨੂੰ ਕਹਿ ਰਿਹਾ ਕਿ ਜਿਹੜਾ ਕਹਿੰਦਾ ਮੈਂ ਬਜਟ ਪਾਸ ਕਰ ਲਿਆ, 28 ਮੈਂਬਰ ਸੀਗੇ ਉੱਥੇ ਹਾਜ਼ਰ, ਇਹ ਕਹਿੰਦਾ 33, ਅਗਲੇ ਦਿਨ ਘਰਾਂ 'ਚ ਜਾ ਕੇ ਸਾਈਨ ਕਰਾਏ। ਅਸੀਂ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ ਜੁਡੀਸ਼ੀਅਲ 'ਚ ਇਹਨੂੰ ਚੈਲੰਜ ਕਰਤਾ, ਉੱਥੇ ਦਾ ਸਕੱਤਰ ਨੀਵੀਂ ਪਾ ਗਿਆ, ਕਹਿੰਦਾ ਵੀ ਮੈਂ ਨਹੀਂ ਕਹਿ ਸਕਦਾ ਵੀ ਉੱਥੇ ਕੋਰਮ ਪੂਰਾ ਸੀਗਾ।
ਤੁਸੀਂ
ਮਤਲਬ ਕਹਿਣ ਤੋਂ ਭਾਵ ਹਰ ਗੱਲ ਤੇ ਝੂਠ ਬੋਲਣਾ, ਹਰ ਗੱਲ ਤੇ ਝੂਠ ਬੋਲਣਾ।
ਬਾਬਾ ਜੀ, ਤੁਸੀਂ ਇਸ ਟਾਈਮ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਹੋ ਕਿ ਉਹ ਕਹਿੰਦੇ ਤੁਹਾਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹ ਕਹਿੰਦੇ ਫਿਰ ਵੀ ਇਹ ਪ੍ਰਚਾਰ ਕਰਦੇ ਆ ਧਰਮ ਪ੍ਰਚਾਰ।
ਹੁਣ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ Daduwal ਨੂੰ ਪ੍ਰਚਾਰ ਕਰਨ ਲਈ ਚੇਅਰਮੈਨ ਧਰਮ ਪ੍ਰਚਾਰ ਬਣਨਾ ਜ਼ਰੂਰੀ ਨਹੀਂ ਆ।
ਬਿਲਕੁਲ,
Daduwal 3 ਦਹਾਕਿਆਂ ਤੋਂ ਪ੍ਰਚਾਰ ਕਰ ਰਿਹਾ, ਤੁਹਾਨੂੰ ਵੀ ਪਤਾ ਹੈ,
ਹਾਂ ਬਿਲਕੁਲ ਬਿਲਕੁਲ ਜੀ, ਠੀਕ ਹੈ।
3 ਦਹਾਕਿਆਂ ਤੋਂ ਪ੍ਰਚਾਰ ਕਰ ਰਿਹਾ, ਪਰ ਧਰਮ ਪ੍ਰਚਾਰ ਚੇਅਰਮੈਨ ਮੈਨੂੰ ਐਗਜ਼ੈਕਟਿਵ ਨੇ ਬਣਾਇਆ, 10 ਮੈਂਬਰਾਂ ਦੇ ਸਾਈਨ ਸੀ ਐਗਜ਼ੈਕਟਿਵ ਦੇ, ਔਰ ਮੈਂ ਅੱਜ ਵੀ ਚੇਅਰਮੈਨ ਆ।
ਤੁਸੀਂ ਹੋ ਪ੍ਰਧਾਨ ਹੁਣ ਇਸ ਟਾਈਮ?
ਉਹਦਾ ਕਾਰਨ ਇਹ, ਜਿਸ ਦਿਨ ਇਹਨੇ ਐਲਾਨ ਕੀਤਾ ਉਸ ਦਿਨ ਦਾ ਜਿਹੜਾ ਰਜਿਸਟਰ ਹੈ ਉਹ 16 ਤਰੀਕ ਨੂੰ ਜੁਡੀਸ਼ੀਅਲ ਨੇ ਦੇਖਿਆ, ਉਹਦੇ 'ਚ ਕੋਈ ਮਤਾ ਹੀ ਨਹੀਂ ਹੈਗਾ ਇਹੋ ਜਿਹਾ। ਤਾਂ ਹੀ ਤਾਂ ਮੈਂ ਕਹਿੰਦਾ ਨਾ ਵੀ ਇਹ ਝੂਠ ਬੋਲਦਾ, ਇਹ ਝੂਠ ਬੋਲਦਾ।
ਮੀਟਿੰਗਾਂ ਹੁੰਦੀਆਂ ਤੁਹਾਡੀਆਂ? ਤੁਸੀਂ ਮੀਟਿੰਗਾਂ ਦਾ ਹਿੱਸਾ ਰਹੇ ਹੋ?
ਮੈਂ ਧਰਮ ਪ੍ਰਚਾਰ ਤਾਂ ਮੈਂ ਕਰ ਹੀ ਰਿਹਾ ਜੀ ਆਪਣਾ।
ਉਹ ਕਹਿੰਦੇ ਕਿ ਮੀਟਿੰਗਾਂ ਦੇ ਵਿੱਚ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦੇ ਹੋ, ਕਹਿੰਦੇ ਕਿ
ਨਹੀਂ, ਮੈਂ ਉਹ ਮਸਲਾ ਜਿਹੜਾ ਸੀ ਮੀਟਿੰਗ 'ਚ ਗਾਲਾਂ ਕੱਢਣ ਵਾਲਾ, ਉਹ ਪੰਜੋਖਰਾ ਸਾਹਿਬ ਦੀ ਮੀਟਿੰਗ ਦਾ ਅਕਾਲ ਤਖਤ ਸਾਹਿਬ ਤੇ ਆਇਆ ਸੀਗਾ। ਜਥੇਦਾਰ ਰਘਵੀਰ ਸਿੰਘ ਨੇ ਉਹ ਮਸਲਾ ਵਿਚਾਰ ਕੇ ਉਹਦੇ 'ਚ ਸਾਨੂੰ ਕਲੀਨ ਚਿੱਟ ਦਿੱਤੀ, ਕਿਉਂਕਿ ਮੈਂ ਕੋਈ ਗਾਲ ਨਹੀਂ ਸੀ ਕੱਢੀ, ਉਹ ਦੂਜੇ ਸਾਥੀ ਮੈਂਬਰ ਦੀਆਂ ਗਾਲਾਂ ਮੇਰੇ ਖਾਤੇ 'ਚ ਪਾਉਂਦੇ ਸੀਗੇ, ਕਿਸੇ ਹੋਰ ਮੈਂਬਰ ਦੀਆਂ ਗਾਲਾਂ ਸੀਗੀਆਂ।
ਅੱਛਾ, ਇਲਜ਼ਾਮਬਾਜ਼ੀ ਹੋਈ ਹੈ ਤੁਹਾਡੇ ਦੇ ਨਾਲ।
ਮੇਰੇ ਤੇ ਤਾਂ ਹਰ ਗੱਲ ਤੇ ਉਹ ਜਿਵੇਂ ਕਹਿੰਦੇ ਕੁੱਤੀ ਦੇ ਚਾਰ ਕਤੂਰੇ ਮਰ ਗਏ ਮਾਰੇ, ਉਹ ਹੁਣ ਮੈਂ ਅਗਲੀ ਗੱਲ ਨਹੀਂ ਕਹਿਣੀ। ਹੁਣ ਤੁਹਾਨੂੰ ਪਤਾ ਹਰ ਗੱਲ ਦੇ ਉੱਤੇ Jhinda ਨੇ, ਹਰ ਗੱਲ ਕੋਈ ਹੋ ਜੇ ਹਰਿਆਣੇ 'ਚ ਪੰਜਾਬ 'ਚ ਨੇ। ਹੁਣ ਵੀ ਦੇਖੋ ਕਹਿੰਦਾ Daduwal ਨੇ ਬਜਟ ਰੋਕਤਾ, ਸੀਨੀਅਰ ਮੀਤ ਪ੍ਰਧਾਨ ਨੇ ਕੇਸ ਪਾਇਆ ਵਾ, ਫਿਰ Daduwal, ਉਹਨੇ ਜੁਡੀਸ਼ੀਅਲ ਨੇ ਸੱਦ ਲਿਆ, ਫਿਰ Daduwal. ਮਤਲਬ ਹਰ ਗੱਲ ਜਿਹਨੂੰ ਸੁੱਤੇ ਪਏ ਨੂੰ ਵੀ Daduwal ਫੋਬੀਆ ਹੋਇਆ, ਹਰ ਗੱਲ ਤੇ Daduwal Daduwal Daduwal. ਇਹਨੂੰ ਇਹ ਆ ਕੇ ਪਹਿਲਾਂ ਵੀ 2020 ਦੇ ਵਿੱਚ ਇਹਨੂੰ ਹਟਾ ਕੇ ਸਰਬਸੰਮਤੀ ਨਾਲ ਮੈਨੂੰ ਮੈਂਬਰਾਂ ਨੇ ਮੁੱਖ ਸੇਵਾਦਾਰ ਬਣਾਇਆ ਸੀਗਾ, ਫਿਰ ਵੋਟਾਂ ਦੇ ਬਹੁਮਤ ਨਾਲ ਮੈਂ ਬਣਿਆ ਸੀ। ਫਿਰ Jhinda ਦਾ ਜਿਹੜਾ ਕੈਂਡੀਡੇਟ ਸੀ ਉਹ ਮੇਰੇ ਕੋਲ ਹਾਰਿਆ ਸੀਗਾ। ਸੋ ਇਸ ਕਾਰਨ ਕਰਕੇ Jhinda ਨੂੰ ਇੱਕੋ ਹੀ ਸੰਤਾਪ ਸਤਾਉਂਦਾ ਰਹਿੰਦਾ ਕਿ ਹਾਏ ਮੈਨੂੰ ਹਟਾ ਕੇ Daduwal ਮੁੜ ਕੇ ਨਾ ਆ ਜੇ ਤੇ ਮੈਂ Daduwal ਦੇ ਖਿਲਾਫ ਬਿਆਨਬਾਜ਼ੀ ਕਰਾਂ, ਸੰਗਤਾਂ 'ਚ ਗੁੰਮਰਾਹ ਕੁਨ ਪ੍ਰਚਾਰ ਕਰਾਂ। ਇਹ ਇਹਦਾ ਏਜੰਡਾ ਵਾ, ਹੋਰ ਇਹਦੇ ਏਜੰਡੇ 'ਚ ਕੋਈ ਤੱਥ ਨਹੀਂ, ਕੋਈ ਦਲੀਲ ਨਹੀਂ, ਕੋਈ ਸਬੂਤ ਨਹੀਂ।
ਅੱਛਾ, ਇੱਕ ਉਹਨਾਂ ਹੋਰ ਵੀ ਗੱਲ, ਇੱਕ ਹੋਰ ਵੀ ਗੱਲ ਉਹਨਾਂ ਕਹੀ ਕਿ 1999 ਤੋਂ ਲੈ ਕੇ 2014 ਤੱਕ ਹਰਿਆਣੇ 'ਚ ਸੰਘਰਸ਼ ਚੱਲਿਆ, ਜੋ ਵੀ ਕਹਿੰਦੇ ਕੋਈ ਸ਼ਮੂਲੀਅਤ ਨਹੀਂ ਸੀ ਤੁਹਾਡੀ।
ਹਾਂ,
ਜਦੋਂ ਐਕਟ ਪਾਸ ਹੋਇਆ ਤੇ ਪ੍ਰਤਾਪ ਸਿੰਘ ਬਾਜਵਾ ਦੇ ਤਰਲੇ ਕਰਕੇ ਕਹਿੰਦੇ ਤੁਸੀਂ ਆਪਣਾ ਨਾਂ ਕਹਿੰਦੇ ਇਹਦੇ ਕਮੇਟੀ ਦੇ ਵਿੱਚ ਪਵਾ ਲਿਆ।
ਦੇਖੋ ਤਰਲੇ ਤਾਂ ਇਹਨੇ ਕੀਤੇ ਆ, ਹੁਣ ਲੇਲ੍ਹੜੀਆਂ ਤੇ ਇਹਨੇ ਕੱਢੀਆਂ ਸਾਡੇ ਕੋਲੇ ਆ ਕੇ ਕਿ ਮੈਨੂੰ ਪ੍ਰਧਾਨ ਬਣਾਓ, ਤੇ ਤਾਂ ਐਰਕਾਂ ਅਸੀਂ ਜਿਹੜਾ ਇਹਨੂੰ ਪ੍ਰਧਾਨ ਬਣਾਇਆ ਤਾਂ ਅਸਤੀਫਾ ਦੇ ਕੇ ਭੱਜ ਗਿਆ ਸੀਗਾ। ਜਿਹੜੀ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਇਹ ਕਰਦਾ, ਪ੍ਰਤਾਪ ਸਿੰਘ ਬਾਜਵਾ ਤੇ ਅਸੀਂ 2 ਪੀੜ੍ਹੀਆਂ ਤੋਂ ਸਾਡੀ ਸਾਂਝ ਆ, ਇੱਕੋ ਸ਼ਹਿਰ ਤੇ ਨੇੜੇ ਨੇੜੇ ਸਾਡੇ ਘਰ ਆ।
ਔਰ ਉਹਨਾਂ ਦੇ ਛੋਟੇ ਭਰਾ ਮੇਰੇ ਮਾਮਾ ਜੀ ਨਾਲ ਪੜ੍ਹੇ ਆ। ਉਹ ਸਾਡੇ ਇਲਾਕੇ ਦੇ ਧੁਰੰਧਰ ਜਿਹੜੇ ਰਾਜਨੀਤਿਕ ਪਰਿਵਾਰ ਆ ਸਾਡੇ ਇਲਾਕੇ ਦਾ, ਆਪਣਾ ਗੁਰਦਾਸਪੁਰ ਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨਾ, ਕਿੰਨੇ ਵੱਡੇ ਅਹੁਦਿਆਂ ਤੇ ਕਿੱਥੋਂ ਤੱਕ ਰਹੇ, ਅੱਜ ਵੀ ਸ਼ਾਇਦ LOP ਨੇਤਾ ਨੇ ਉਹ ਨਾ ਵਿਧਾਨ ਸਭਾ ਦੇ ਵਿੱਚ। ਤੇ ਮਤਲਬ ਉਹਨਾਂ ਨਾਲ ਪਰਿਵਾਰਕ ਸਾਂਝ ਆ ਸਾਡੀ। ਉਹ ਜਿਹੜੇ ਸਕੂਲ 'ਚ ਅਸੀਂ ਪੜ੍ਹੇ ਉੱਥੇ ਦੇ ਉਹ ਸੀਨੀਅਰ ਆ, ਅਸੀਂ ਜੂਨੀਅਰ ਆ। ਉੱਥੇ ਹੀ Khalsa school, Sikh national college, ਉਹਨਾਂ ਦੇ ਫਾਦਰ ਸਾਹਿਬ ਉੱਥੇ ਦੇ ਪ੍ਰੈਜ਼ੀਡੈਂਟ ਸੀ। ਉਹ ਮੰਨੇ ਪਰਮੰਨੇ ਸਾਡੇ ਇਲਾਕੇ ਦੇ ਨੇਤਾ, ਐਵੇਂ ਹਰ ਵਾਰ ਉਹਨਾਂ ਦਾ ਨਾਂ ਘੜੀਸ ਲੈਂਦਾ, ਗੱਲ ਨਹੀਂ ਬਾਤ ਨਹੀਂ ਉਹਦੀ। ਸਾਡੀ ਪਰਿਵਾਰਕ ਸਾਂਝ ਆ।
ਤੁਹਾਡੀਆਂ ਨੇੜਤਾਵਾਂ ਕਿਤੇ ਡੇਰੇ ਵਾਲਿਆਂ ਨਾਲ ਗੱਲ ਹੁੰਦੀ ਆ, ਅੱਜ ਕਾਂਗਰਸੀ ਲੀਡਰਾਂ ਦੇ ਨਾਲ ਜੋ Jhinda ਸਾਹਿਬ ਕਹਿ ਦਿੰਦੇ ਆ, ਕਾਰਨ ਕੀ?
ਸਾਡੇ ਇਲਾਕੇ ਦੇ ਜਿੰਨੇ ਮੇਰੀ ਤਾਂ ਸਾਰਿਆਂ ਨਾਲ ਨੇੜਤਾ, ਮੈਂ ਕਹਿੰਦਾ ਡੇਰਾ ਸਰਸਾ ਨੂੰ ਛੱਡ ਕੇ, ਬਾਦਲ ਪਰਿਵਾਰ ਨੂੰ ਛੱਡ ਕੇ ਮੇਰੀ ਤਾਂ ਸਾਰਿਆਂ ਨਾਲ ਨੇੜਤਾ, ਸਾਰਿਆਂ ਨਾਲ ਪਿਆਰ ਆ ਮੇਰਾ। ਮੇਰੀ ਦੁਸ਼ਮਣੀ ਕਿਸੇ ਨਾਲ ਵੀ ਨਹੀਂ ਆ। ਗੁਰੂ ਨੇ ਵੀ ਆਖਿਆ ਪਿਆਰ ਸਭ ਨਾਲ, ਨਫ਼ਰਤ ਕਿਸੇ ਨਾਲ ਨਹੀਂ। ਇਹਨੂੰ ਮੇਰੇ ਨਾਲ ਨਫ਼ਰਤ ਆ ਕਿਉਂਕਿ ਮੈਂ ਇਹਦੀ ਕਰਪਸ਼ਨ ਨਹੀਂ ਕਰਨ ਦਿੰਦਾ। ਇਹਦੇ ਤੋਂ ਇਲਾਵਾ ਮੈਨੂੰ ਪੂਰੇ ਹਰਿਆਣੇ ਚੋਂ, ਪੂਰੇ ਪੰਜਾਬ ਚੋਂ ਕਿਸੇ ਨੇ ਕਦੇ ਕਲੇਸ਼ੀ ਆਖਿਆ? ਦੱਸੋ ਤੁਸੀਂ। ਦੁਨੀਆ 'ਚ ਮੈਨੂੰ ਕਿਸੇ ਨੇ ਆਖਿਆ?
ਅੱਛਾ
ਮੈਨੂੰ ਸ਼ਾਂਤੀ ਦੂਤ ਦਾ ਅਵਾਰਡ ਦਿੱਤਾ UNO ਤੋਂ ਮਾਨਤਾ ਪ੍ਰਾਪਤ UPF ਨੇ, ਵਾਸ਼ਿੰਗਟਨ DC America ਦੀ ਰਾਜਧਾਨੀ 'ਚ। ਪਹਿਲਾ ਸਿੱਖ ਪ੍ਰਚਾਰਕ ਆ ਜਿਹਨੂੰ ਉਹ ਖਿਤਾਬ ਦਿੱਤਾ ਗੋਰਿਆਂ ਨੇ। ਇਹਨੂੰ ਕੀ ਪਤਾ ਪਾਗਲ ਨੂੰ, ਇਹ ਤਾਂ ਪਾਗਲਪਨ ਦੀਆਂ ਗੱਲਾਂ ਕਰਦਾ। ਇਹਨੂੰ ਕਿਸੇ ਨੇ ਹਰਿਆਣੇ 'ਚ ਵੀ ਨਹੀਂ ਦਿੱਤਾ।
ਬਾਬਾ ਜੀ ਤੁਸੀਂ
ਇਹਨੂੰ ਇਹ ਵੀ ਨਹੀਂ ਪਤਾ ਵੀ ਕਿਹੜਾ ਖਿਤਾਬ ਕਿਵੇਂ। ਉਦਣ ਇੱਥੇ ਇੱਕ ਅਕਾਲ ਤਖਤ ਇਹਦੇ ਨਾਲ ਖੜਾ ਸੀ ਕੋਈ, ਉਹਦੇ ਕੋਲ ਇਹਨੇ ਐਲਾਨ ਕਰਾਤਾ ਅੱਜ ਤੋਂ ਜੀ Jhinda ਫਖਰੇ ਕੌਮ ਆ, ਫਖਰੇ ਕੌਮ ਦਾ ਅਵਾਰਡ ਝੀਂਡੇ ਨੂੰ ਦਿੱਤਾ। ਇਹਨੂੰ ਇਹ ਨਹੀਂ ਪਤਾ ਵੀ ਫਖਰੇ ਕੌਮ ਅਵਾਰਡ ਕਿੱਥੇ ਦਿੱਤਾ ਜਾਂਦਾ ਵਾ ਜਾਂ ਕਿੱਥੋਂ ਦੇਣਾ।
ਵੈਸੇ ਤੇ ਬਾਬਾ ਜੀ ਕੁਝ ਬੋਲ ਹੁੰਦੇ ਆ ਜਿਹੜੇ ਚੰਗੀਆਂ ਸ਼ਖਸੀਅਤਾਂ ਜਿਹੜੀਆਂ ਲੀਡਰ ਸਾਹਿਬਾਨ ਹੋਣ ਜਾਂ ਬਾਬਿਆਂ ਵਾਸਤੇ ਸ਼ੋਭਦੇ ਨਹੀਂਗੇ, ਪਰ ਜੇ ਦੋ ਗੱਲਾਂ ਹੋਰ ਆ ਤੁਹਾਡੇ ਬਾਬਤ ਉਹਨਾਂ ਕਹੀਆਂ ਹੋਈਆਂ।
ਹਾਂ
ਉਹ ਕਹਿੰਦੇ ਕਿ ਹਰਿਆਣੇ 'ਚ ਤੁਸੀਂ ਗ੍ਰਹਿਣ ਲਾਇਆ ਹੋਇਆ ਤੇ ਗੁਰਦਾਸਪੁਰ ਵਾਲਿਓ ਕਹਿੰਦੇ ਇਹਨਾਂ ਨੂੰ ਵਾਪਸ ਲੈ ਜਾਓ।
ਜੀ,
ਇਹ ਤੰਜ ਕੱਸਣ ਦੇ ਕਾਰਨ ਕੀ ਮੰਨਦੇ ਹੋ ਤੁਸੀਂ?
ਉਦੋਂ ਆਪਣੀ ਪ੍ਰਧਾਨਗੀ ਦੀ ਕੁਰਸੀ ਬਸ ਉਹ ਸਤਾਉਂਦੀ ਆ ਵੀ ਉਹਦਾ ਕਰਪਸ਼ਨ ਜਿਹੜੀ ਆ ਉਹਨੂੰ ਸਤਾਉਂਦੀ ਆ ਕਿ Daduwal ਨਹੀਂ ਕਰਨ ਦਿੰਦਾ।
ਤੁਸੀਂ ਪ੍ਰਧਾਨ ਬਣਨਾ ਚਾਹੁੰਦੇ ਹੋ Daduwal ਸਾਹਿਬ?
ਮੈਂ ਤਾਂ ਨਹੀਂ ਬਣਨਾ ਚਾਹੁੰਦਾ, ਮੈਂ ਤਾਂ ਪਹਿਲਾਂ ਵੀ ਨਹੀਂ ਸੀਗਾ ਦਾਅਵੇਦਾਰ, ਹੁਣ ਵੀ ਨਹੀਂ ਆ ਦਾਅਵੇਦਾਰ, ਠੀਕ ਹੈ ਨਾ।
ਤੇ ਫਿਰ ਕਿਹਨੂੰ ਲੈ ਕੇ ਆ ਰਹੇ Daduwal ਸਾਹਿਬ, ਕਿਹਨੂੰ ਲੈ ਕੇ ਆ ਰਹੇ ਪ੍ਰਧਾਨ ਫਿਰ ਆਉਣ ਵਾਲੇ ਸਮੇਂ 'ਚ?
ਉਹ ਜਿੱਦਾਂ ਦੀਆਂ ਗੱਲਾਂ, ਜਿੱਦਾਂ ਉਹ 48 ਮੈਂਬਰਾਂ ਨੇ ਫੈਸਲਾ ਕਰਨਾ ਜੀ। ਇਹ ਪਾਗਲ ਦਾ ਪਤਾ ਨਹੀਂ ਕਿੰਨਾ ਚਿਰ ਰਹੂਗਾ, ਕਿੰਨਾ ਚਿਰ ਨਹੀਂ ਰਹਿਣਗੇ।
48 ਮੈਂਬਰ ਕਿਹੜੇ ਪਾਸੇ ਆ? 48 ਮੈਂਬਰ ਕਿਹੜੇ ਪਾਸੇ ਆ ਇਸ ਟਾਈਮ? ਬਹੁਮਤ ਕਿਹੜੇ ਪਾਸੇ ਆ ਜੀ ਦੋਵੇਂ ਪਾਸਿਓਂ?
ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਜੀ, ਮੈਂ ਤਾਂ ਇੱਕੋ ਗੱਲ ਕਰਦਾ ਹਾਂ ਕਿ ਦੇਖੋ ਇਹ ਕਹਿੰਦਾ ਵਾ ਕਿ ਜਿਹੜੇ Daduwal ਸਾਹਿਬ ਦੇ ਨਾਲ ਮੈਂਬਰ ਨੇ ਉਹ ਅਸਤੀਫਾ ਦੇ ਕੇ ਦੁਬਾਰਾ ਮੈਦਾਨ 'ਚ ਆ ਕੇ ਦੇਖ ਲੈਣੇ। Jhinda ਕਹਿੰਦਾ ਕਿ ਉਹ ਜਿੱਤਦੇ ਕਿ ਨਹੀਂ ਜਿੱਤਦੇ। ਮੈਂ ਕਹਿੰਦਾ ਕਿ ਅਸੀਂ ਤੈਨੂੰ 29 ਨੇ ਬਣਾਇਆ ਸੀ, 19 ਪਾਸੇ ਹੋ ਗਏ ਆ, ਤੂੰ ਅਸਤੀਫਾ ਦੇ ਕੇ ਦੁਬਾਰਾ ਪ੍ਰਧਾਨਗੀ ਦਾ ਕੈਂਡੀਡੇਟ ਬਣ ਕੇ ਦੇਖ ਲੈ, ਤੈਨੂੰ 4 ਵੋਟਾਂ ਪੈ ਗਈਆਂ ਤਾਂ ਕਹਿ ਦੀ। ਅੱਜ ਜਿੰਨੇ ਕੁ ਮੈਂਬਰ ਨੇ ਉਹ ਪ੍ਰਧਾਨਗੀ ਕਰਕੇ ਇਹਦੇ ਨਾਲ ਆ, ਕੁਛ ਜਿਹੜੇ ਸੁਖਬੀਰ ਨੇ ਲਾਏ ਹੋਏ ਉਹ ਇਹਦੇ ਨਾਲ ਆ। ਮੈਂ ਤਾਂ ਹਰਿਆਣੇ ਵਾਲਿਆਂ ਨੂੰ ਪੁੱਛਦਾ, ਹਰਿਆਣੇ ਦੀ ਸੰਗਤ ਨੂੰ ਅਪੀਲ ਕਰਦਾ, ਹਰਿਆਣੇ ਵਾਲਿਓ ਜਿਨ੍ਹਾਂ ਤੋਂ ਕਮੇਟੀ ਵੱਖਰੀ ਕਰਾਈ ਸੀ ਮੁੜ ਕੇ ਉਹਨਾਂ ਦਾ ਕਬਜ਼ਾ ਕਰਾ ਰਿਹਾ Jhinda, ਉਹਨਾਂ ਨਾਲ ਹੀ ਗੱਠਜੋੜ ਕਰ ਰਿਹਾ। ਜਦੋਂ ਦਾ ਪ੍ਰਧਾਨ ਬਣਿਆ ਤਜਿੰਦਰ ਸਿੰਘ ਜੀ, ਉਦੋਂ ਦਾ ਇਹਦਾ ਕੋਈ ਬਿਆਨ 328 ਸਰੂਪਾਂ ਤੇ ਦੇਖ ਲਓ, ਕਦੇ ਅਕਾਲੀ ਦਲ ਦੇ SGPC ਦੇ ਜਾਂ ਕੋਈ ਕਿਸੇ ਨਕਾਮੀ ਦੇ ਖਿਲਾਫ ਆਇਆ?
ਸੁਖਬੀਰ ਸਿੰਘ, ਹਾਂਜੀ,
ਕਿਉਂ? ਕਿਉਂਕਿ ਸਮਝੌਤਾ ਕਰ ਗਿਆ।
ਬਾਦਲਾਂ ਦੇ ਨਾਲ ਸਮਝੌਤਾ, ਜਿਨ੍ਹਾਂ ਦੇ ਖਿਲਾਫ ਕਹਿੰਦਾ ਸੀ ਮੈਂ ਲੜਿਆ, ਉਹਨਾਂ ਨਾਲ ਹੀ ਸਮਝੌਤਾ ਕਰ ਗਿਆ।
ਉਹਨਾਂ ਦੇ ਤੇ ਦੂਰੀਆਂ ਸੀ, ਤੁਹਾਨੂੰ ਕੀ ਲੱਗਦਾ ਕਿ ਇਸ ਟਾਈਮ ਨੇੜਤਾ ਹੋ ਚੁੱਕੀ ਆ ਸੁਖਬੀਰ ਸਿੰਘ ਬਾਦਲ ਜੀ ਨਾਲ?
ਲੈ ਉਹਨਾਂ ਦੇ ਮੈਂਬਰ ਇਹਦੇ ਪਿੱਛੇ ਖੜੇ ਆ, ਦੱਸੋ। ਹੁਣ ਸੁਖਬੀਰ ਸਿੰਘ ਬਾਦਲ ਦੇ 8 ਮੈਂਬਰ ਨੇ, 6 ਜਿੱਤੇ ਸੀ ਤੇ 2 ਕੌਪਟ ਹੋਏ, ਉਹ 8 ਮੈਂਬਰ ਵੋਟ Jhinda ਨੂੰ ਪਾ ਰਹੇ ਨੇ, ਦੱਸੋ। Daduwal ਦੇ ਉਹ ਖਿਲਾਫ ਚੱਲ ਰਹੇ ਨੇ। ਹੁਣ ਇਹ ਤੋਂ ਵੱਡਾ ਸਬੂਤ ਕੀ ਚਾਹੀਦਾ ਦੱਸੋ ਤੁਹਾਨੂੰ?
ਤੇ ਫਿਰ ਜਿਹੜਾ ਕਲੇਸ਼ ਆ, ਜੇ ਆਪਾਂ ਕਲੇਸ਼ ਦੀ ਜਿਹੜੀ ਗੱਲ ਕਰਦੇ ਆ, ਫਿਰ ਕਲੇਸ਼ ਤੇ ਹਰਿਆਣਾ ਕਮੇਟੀ ਦੇ ਵਿੱਚ ਹੀ ਪਿਆ ਹੋਇਆ ਹੈ ਨਾ ਇਹ।
ਨਹੀਂ, ਹਰਿਆਣਾ ਕਮੇਟੀ ਜਿਹਨੇ ਪਾਇਆ ਹੋਇਆ ਵਾ, ਅਸੀਂ ਤਾਂ ਕਮੇਟੀ ਬਣਾਈ ਆ ਹਰਿਆਣੇ ਦੇ ਸਿੱਖਾਂ ਦੇ ਭਲੇ ਲਈ।
ਕਿਵੇਂ ਦੂਰ ਕਿਵੇਂ ਹੋ ਸਕਦਾ?
ਅਸੀਂ ਇਹਦਾ ਜਿਹੜਾ ਹੈਗਾ ਨਾ, ਜੋ ਇਹ ਸਿਆਸੀਕਰਨ ਕਰ ਰਿਹਾ, ਜੋ ਕਰਪਸ਼ਨ ਅਸੀਂ ਕਰਨ ਨਹੀਂ ਦੇਣੀ। ਹੁਣ ਇਹਨੇ 104 ਕਰੋੜ ਰੁਪਈਆ ਗਬਨ ਕਰਨ ਵਾਸਤੇ ਤੇ ਇਹਨੇ ਝੂਠਾ ਜਿਹੜਾ ਬਜਟ ਪਾਸ ਕਰਨ ਦਾ ਐਲਾਨ ਕਰਤਾ 28 ਮੈਂਬਰਾਂ ਦੇ ਨਾਲ, ਉਹ ਜੁਡੀਸ਼ੀਅਲ 'ਚ ਕੇਸ ਆ। ਹੁਣ ਇਹਨੇ ਖਾਣ ਦਾ ਢਕਵੰਜ ਬਣਾ ਲਿਆ। ਤੁਹਾਡੇ ਇੱਥੇ ਅੰਮ੍ਰਿਤਸਰ ਸਾਹਿਬ ਹੀ ਹੁਣ ਇੱਕ ਮੈਂਬਰ ਨੇ ਪ੍ਰੈਸ ਕਾਨਫਰੰਸ ਕੀਤੀ ਆ, ਮੈਂਬਰ ਪ੍ਰਤੀਨਿਧ ਨੇ, ਇਹਦਾ ਸਾਥੀ ਆ, ਇਹਦੇ ਯੂਥ ਦਾ ਪ੍ਰਧਾਨ ਆ, ਨਾਲੇ ਪੂਰੇ ਹਰਿਆਣੇ ਦਾ ਯੂਥ ਅਕਾਲੀ ਦਾ ਯੂਥ Jhinda ਦਾ ਪ੍ਰਧਾਨ, ਜਿਹੜਾ Jhinda ਗਰੁੱਪ ਯੂਥ ਦਾ ਪ੍ਰਧਾਨ ਆ ਉਹ ਭੁਪਿੰਦਰ ਸਿੰਘ, ਉਹਨੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਕਹਿੰਦਾ ਸੀ ਮੈਂ ਸਰਾਂ ਲਈ ਜਿਹੜੀ ਜ਼ਮੀਨ ਅੰਮ੍ਰਿਤਸਰ ਸਾਹਿਬ, ਹੁਣ ਇਹ ਸਰਾਂ ਦਾ ਬਹੁਤ ਰੌਲਾ ਪਾਉਂਦਾ, ਸੰਗਤ ਨੂੰ ਗੁੰਮਰਾਹ ਕਰਦਾ ਵੀ ਦੇਖੋ ਜੀ ਮੈਂ ਸਰਾਂ ਬਣਾ ਰਿਹਾ ਤੇ Daduwal ਰੋਕ ਰਿਹਾ। ਉਹ ਸਰਾਂ ਦੀ ਕਹਿੰਦਾ 7.5 ਲੱਖ ਨੂੰ ਗਜ ਜ਼ਮੀਨ ਆ, ਤੇ ਪਰ ਉਹ ਬੰਦਾ ਕਹਿੰਦਾ ਨਾ ਮੈਂ SGPC ਨੂੰ ਦੇਣੀ ਆ, ਨਾ ਦਿੱਲੀ ਕਮੇਟੀ ਨੂੰ, ਮੈਂ ਹਰਿਆਣਾ ਕਮੇਟੀ ਨੂੰ ਦੇਣੀ, ਤੇ 3.5 ਲੱਖ 'ਚ ਮੈਂ ਗਜ ਦੇ ਦੂੰਗਾ ਅੱਧੇ ਰੇਟ ਤੇ। ਉਹ ਕਹਿੰਦਾ ਜਦੋਂ ਅਸੀਂ ਜਾ ਕੇ ਪਤਾ ਕੀਤਾ ਤੇ ਉਹ ਜ਼ਮੀਨ ਨਿਕਲੀ 1.5 ਲੱਖ ਨੂੰ ਜਿਹੜਾ ਗਜ ਆ, 2 ਲੱਖ ਦਾ ਸਿੱਧਾ ਗਬਨ ਉਹਦੇ 'ਚ ਗਜ ਪਿੱਛੇ। Jhinda ਤਾਂ ਗਬਨ ਕਰਨਾ ਚਾਹੁੰਦਾ ਵਾ, ਤਾਂ ਕਰਕੇ ਝੂਠਾ ਬਜਟ ਪਾਸ ਕਰਨ ਦਾ ਉਹਨੇ ਐਲਾਨ ਕਰਤਾ। ਅਸੀਂ ਉਹ ਕਰ ਨਹੀਂ ਦਿੰਦੇ ਤਾਂ ਹੀ ਸਾਡਾ, ਕਿਉਂਕਿ ਮੈਂ ਹੀ ਇੱਕ ਉਹਦੇ ਖਿਲਾਫ ਜਿਹੜਾ ਹੈਗਾ ਉਹਦੀ ਕਰਪਸ਼ਨ ਮੈਂ ਜਾਣਦਾ ਤੇ ਤਾਂ ਮੈਂ ਉਹਦੇ ਖਿਲਾਫ ਖੜਦਾ ਵਾਂ, ਔਰ ਤੱਥਾਂ ਨਾਲ ਖੜਦਾ, ਦਲੀਲਾਂ ਨਾਲ ਖੜਦਾ, ਸਬੂਤਾਂ ਨਾਲ ਖੜਦਾ।
ਬਾਬਾ ਜੀ
ਮੈਂ ਕੋਈ ਹਵਾਈ ਬਿਆਨਬਾਜ਼ੀ ਨਹੀਂ ਕਰਦਾ ਜਿੱਦਾਂ ਦੀ ਉਹ ਕਰਦਾ।
ਇੱਕ ਪਾਸੇ ਪ੍ਰਧਾਨ ਸਾਹਿਬ ਆ, ਇੱਕ ਪਾਸੇ ਤੁਸੀਂ ਚੇਅਰਮੈਨ ਸਾਹਿਬ ਦੱਸਦੇ ਹੋ, ਤੁਹਾਡੀ ਆਪਸ ਨਹੀਂ ਬਣ ਰਹੀ, ਕਿਵੇਂ ਚਲਾਓਗੇ ਹਰਿਆਣਾ ਕਮੇਟੀ, ਕਿਵੇਂ ਚੱਲੂਗੀ ਫਿਰ ਤੁਹਾਡੀ?
ਦੇਖੋ ਇਹ ਤਾਂ ਚੱਲੇਗੀ ਹੁਣ ਜਿੱਦਾਂ ਇਹਨੂੰ ਜਿਹੜਾ ਹੈਗਾ ਪਾਸੇ ਕਰਕੇ, ਤਾਂ ਹੀ ਤਾਂ ਮੈਂ ਮੈਂਬਰਾਂ ਨੂੰ ਅਪੀਲ ਕੀਤੀ ਆ। ਹੁਣ ਜੁਡੀਸ਼ੀਅਲ 'ਚ ਕੇਸ ਆ, ਜੁਡੀਸ਼ੀਅਲ ਨੂੰ ਅਪੀਲ ਕੀਤੀ ਆ ਵੀ ਜਿਹੜੇ ਬੰਦੇ ਨੇ ਕਾਗਜ਼ਾਂ ਨਾਲ ਹੀ ਛੇੜਛਾੜ ਕਰਤੀ, ਦਫ਼ਤਰ ਦੇ ਰਜਿਸਟਰ ਦਫ਼ਤਰ ਤੋਂ ਬਾਹਰ ਨਹੀਂ ਜਾ ਸਕਦੇ। ਦਫ਼ਤਰ ਦੇ ਰਜਿਸਟਰ ਚੱਕ ਕੇ ਜਮਨਾ ਨਗਰ ਲੈ ਗਿਆ, ਦਫ਼ਤਰ ਦੇ ਰਜਿਸਟਰ ਚੱਕ ਕੇ ਕੈਥਲ ਲੈ ਗਿਆ, ਘਰਾਂ 'ਚ ਮੈਂਬਰਾਂ ਦੇ ਸਾਈਨ ਕਰਾਉਣ ਵਾਸਤੇ ਕਰਨਾਲ ਲੈ ਗਿਆ। ਮਤਲਬ ਦਫ਼ਤਰ ਦੇ ਰਜਿਸਟਰ ਕਾਗਜ਼ਾਤਾਂ ਨਾਲ ਛੇੜਛਾੜ, ਇਹਦੇ ਤੇ ਤਾਂ ਕ੍ਰਿਮੀਨਲ ਪਰਚਾ ਵੀ ਹੋਊਗਾ।
ਨਹੀਂ, ਜੁਡੀਸ਼ੀਅਲ 'ਚ ਕੀ ਤੁਸੀਂ ਲੈ ਕੇ ਗਏ ਹੋ, ਕੇਸ ਲੈ ਕੇ ਗਏ ਹੋ ਇਹਨਾਂ ਦੇ ਬਾਬਤ?
ਉਹ ਵੀ ਅਸੀਂ ਐਪਲੀਕੇਸ਼ਨ ਦੇਣੀ ਆ। ਸੀਨੀਅਰ ਮੀਤ ਪ੍ਰਧਾਨ ਲੈ ਕੇ ਗਿਆ ਜੀ, ਸੀਨੀਅਰ ਮੀਤ ਪ੍ਰਧਾਨ ਜਿਹੜਾ ਇਹਦੇ ਤੋਂ ਬਾਅਦ ਉਹਦਾ ਦੂਸਰਾ ਉਹਦਾ ਵਾ ਪ੍ਰਧਾਨ ਤੋਂ ਬਾਅਦ ਸੀਨੀਅਰ ਮੀਤ ਪ੍ਰਧਾਨ ਦਾ, ਉਹਨੇ ਕੇਸ ਪਾਇਆ ਜੁਡੀਸ਼ੀਅਲ ਦੇ ਕੋਲ।
ਇਹਨਾਂ ਦੇ ਵਰਖਲਾਫ Jagdish Singh Jhinda ਦੇ
ਮੈਂ ਤਾਂ ਇਹਨੂੰ ਕਾਨੂੰਨੀ, ਜੋ ਇਹ ਬਕਵਾਸਬਾਜ਼ੀ ਕਰਦਾ, ਜੋ ਬਕਵਾਸਬਾਜ਼ੀ ਕਰਦਾ, ਪਾਗਲਪਨ ਕਰਦਾ, ਮੈਂ ਤਾਂ ਇਹਨੂੰ ਕਾਨੂੰਨੀ ਨੋਟਿਸ ਭੇਜਤਾ 15 ਦਿਨ ਦਾ, ਕਿਉਂਕਿ ਇਹਨੂੰ ਇਹ ਹੀ ਨਹੀਂ ਪਤਾ ਵੀ ਕਿਹੜਾ ਮਸਲਾ ਕਿੱਥੇ ਲੈ ਕੇ ਜਾਣਾ। ਕੋਈ ਗੁਰਮਰਿਆਦਾ ਦੀ ਉਲੰਘਣਾ ਹੋਵੇ ਨਾ, ਉਹ ਅਕਾਲ ਤਖਤ ਤੇ ਜਾਂਦੀ ਆ।
ਅਕਾਲ ਤਖਤ ਸਾਹਿਬ ਤੇ।
ਅਕਾਲ ਤਖਤ ਸਾਹਿਬ ਕੋਈ CIA staff ਥੋੜੀ ਆ, ਉਹ ਕੋਈ ਥਾਣਾ ਥੋੜੀ ਆ। ਅਕਾਲ ਤਖਤ ਸਾਹਿਬ ਤੇ ਧਾਰਮਿਕ ਵਗਿਆ ਦਾ ਕੇਸ ਜਾਂਦਾ। ਹੁਣ ਇਹ ਤਾਂ ਉੱਥੇ ਲੈ ਗਿਆ, ਹੁਣ ਇਹ ਤਾਂ ਪਾਗਲ ਆ, ਪਰ ਉਹ ਤਾਂ ਸਿਆਣੇ, ਉਹ ਵਿਚਾਰ ਲੈਣਗੇ, ਭਾਵੇਂ ਸਾਡੇ ਵਿਚਾਰਧਾਰਕ ਵਖਰੇਵੇਂ 100 ਹੋਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਪਰ ਉਹਨਾਂ ਨੂੰ ਇਹ ਤਾਂ ਪਤਾ ਵੀ ਕਿਹੜਾ ਮਸਲਾ ਇੱਥੇ ਵਿਚਾਰਨਾ, ਕਿਹੜਾ ਨਹੀਂ ਵਿਚਾਰਨਾ। ਬਾਕੀ ਜੋ ਫੇਰ ਵੀ ਸਾਨੂੰ ਬੁਲਾਉਣਗੇ ਤੇ ਅਸੀਂ ਫੇਰ ਚਲੇ ਜਾਵਾਂਗੇ, ਨਾਲ ਹੋਰ ਬਹੁਤ ਮਸਲੇ ਆ, ਸਾਨੂੰ ਵੀ ਮੌਕਾ ਮਿਲ ਜੂ ਰੱਖਣ ਦਾ ਉੱਥੇ।
ਤੁਸੀਂ ਲੈ ਕੇ ਆਓਗੇ ਮਸਲੇ ਫਿਰ ਜੇ ਤੁਹਾਨੂੰ ਬੁਲਾਇਆ ਜਾਂਦਾ ਤੇ ਫਿਰ?
ਠੀਕ ਹੈ ਨਾ? ਨਹੀਂ, ਉਹ ਸਾਨੂੰ ਬੁਲਾਉਣਾ ਹੀ ਤਾਂ ਨੰਗੇ ਪੈਰੀ ਆਉਣ ਨੂੰ ਅਕਾਲ ਤਖਤ ਨੂੰ ਸਮਰਪਿਤ। ਮੈਂ ਤਾਂ ਤੁਹਾਨੂੰ ਕਹਾਂ ਤਜਿੰਦਰ ਸਿੰਘ ਜੀ, ਅਕਾਲ ਤਖਤ ਸਾਹਿਬ ਤਾਂ ਸਾਡੀ ਸੁਪਰੀਮ ਪਾਵਰ ਆ।
ਬਿਲਕੁਲ ਬਿਲਕੁਲ।
ਮੈਨੂੰ ਤਾਂ ਕੋਈ ਹਰਿਆਣਾ, ਪੰਜਾਬ, UP ਚੋਂ 5 ਸਿੱਖ ਵੀ ਕਹਿਣ ਨਾ ਵੀ ਇਸ ਮਸਲੇ ਤੇ ਤੁਹਾਡੇ ਨਾਲ ਗੱਲ ਕਰਨੀ, ਮੈਂ ਤਾਂ ਉਹਨਾਂ 5 ਸਿੱਖਾਂ ਕੋਲ ਵੀ ਚਲੇ ਜਾਊਂਗਾ। ਮੈਂ ਤਾਂ ਹਰਿਆਣੇ ਦੇ ਸਿੱਖਾਂ ਨੂੰ ਅਪੀਲ ਕਰਦਾ ਵੀ ਤੁਸੀਂ 5 ਸਿੰਘ ਖੜੇ ਕਰਕੇ ਨਾ ਨਿਰਪੱਖ 5 ਪਿਆਰਿਆਂ ਦੇ ਰੂਹ ਗੁਰੂ ਦੀ ਹਜ਼ੂਰੀ 'ਚ ਬਿਠਾ ਲਓ, ਇਹਨੂੰ ਵੀ ਬੁਲਾ ਲਓ, ਮੈਨੂੰ ਵੀ ਬੁਲਾ ਲਓ, ਲਾਈਵ ਟੈਲੀਕਾਸਟ ਕਰ ਦਿਓ, ਹਰੇਕ ਰਕਮ ਤੇ, ਹਰੇਕ ਮੱਤ ਤੇ, ਹਰੇਕ ਗੱਲ ਦੇ ਉੱਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਇਹੀ ਮੈਂ ਇਹਦੇ ਤੇ ਕੇਸ ਪਾਇਆ ਵਾ। ਤਾਂ ਹੀ ਮੈਂ ਪਹਿਲਾਂ ਕਿਹਾ ਸੀਗਾ ਵੀ ਸਾਨੂੰ ਹਰਿਆਣਾ ਕਮੇਟੀ ਨੂੰ ਬਿਲਡਿੰਗਾਂ ਬਣਾਉਣ ਨਾਲੋਂ ਪਹਿਲਾਂ ਕੋਈ ਹੋਰ ਸਾਨੂੰ ਪਾਗਲਖਾਨਾ ਖੋਲ੍ਹਣਾ ਪੈਣਾ ਤੇ ਉਹਦੇ 'ਚ ਇਹਨੂੰ ਦਾਖਲ ਕਰਾਉਣਾ ਪੈਣਾ, ਜੋ ਇਹਦੇ ਹਾਲਾਤ ਹੋਏ ਫਿਰਦੇ ਆ, ਜੋ ਇਹ ਕਰਦਾ ਫਿਰਦਾ ਵਾ।
ਤੁਸੀਂ ਆਪ ਹੀ ਪਹਿਲਾਂ ਪ੍ਰਧਾਨ ਬਣਾਇਆ ਹੋਇਆ ਤੇ ਇਸ ਟਾਈਮ ਤੋਂ ਤੁਸੀਂ ਕਹਿ ਰਹੇ ਕਿ ਪਾਗਲ ਹੋ ਚੁੱਕੇ।
ਆ ਬਿਲਕੁਲ ਅਸੀਂ ਬਣਾਇਆ ਸੀ, ਪਰ ਇਹਦੇ ਹਾਲਾਤ ਹੁਣ ਜਦੋਂ ਕੱਲ ਚੱਲਦਾ ਚੱਲਦਾ ਸਿੱਕਾ ਕਦੋਂ ਖੋਟਾ ਹੋ ਜੇ ਪਤਾ ਲੱਗਦਾ, ਦੱਸੋ। ਹੁਣ ਚੱਲਦਾ ਸਿੱਕਾ ਕਦੋਂ ਖੋਟਾ ਹੋ ਜੇ ਕੋਈ ਪਤਾ ਲੱਗਦਾ? ਰੱਬ ਤੋਂ ਡਰ ਕੇ ਕਹਿੰਦੇ ਹੁਣ ਜਿਹੜੇ ਇਹਦੇ ਹਾਲਾਤ ਆ, ਤਾਂ ਹੀ ਤੈਨੂੰ ਘਰਦਿਆਂ ਨੇ ਘਰੋਂ ਕੱਢ ਰੱਖਿਆ ਵਾ। ਹੁਣ ਉੱਥੇ ਛੇਵੀਂ ਪਾਤਸ਼ਾਹੀ ਗੁਰਦੁਆਰੇ ਮੈਨੇਜਰ ਦੇ ਕਮਰੇ ਦੇ ਉੱਤੇ ਕਮਰਾ ਪਾਇਆ ਵਾ, ਉੱਥੋਂ ਇੱਧਰ ਨੂੰ ਚਲੇ ਜਾਂਦਾ, ਉੱਥੋਂ ਉੱਧਰ ਨੂੰ ਆ, ਘਰੋਂ ਫਾਰਗ ਆ। ਉਹ ਇਹਦੇ ਪਾਗਲਪਣ ਨਹੀਂ ਝੱਲ ਸਕਦੇ ਜੋ ਇਹਦੇ ਹਾਲਾਤ ਆ, ਜੋ ਇਹਦੇ ਹਾਲਾਤ ਆ।
ਸ਼ੁਕਰਾਨਾ ਬਾਬਾ ਜੀ।
ਹੁਣ ਇਹ 10-10 ਦਿਨ ਤਾਂ ਤਜਿੰਦਰ ਸਿੰਘ ਸ਼ਰਮ ਆਉਂਦੀ ਆ ਗੱਲ ਕਰਦੇ ਆ, ਉਹ ਨਾਲ ਰਹਿੰਦੇ ਦੱਸਦੇ 10-10 ਦਿਨ ਤਾਂ ਇਸ਼ਨਾਨ ਨਹੀਂ ਕਰਦਾ। ਉਹਦੇ ਕੱਪੜੇ ਰੋਜ਼ ਨਾ ਪ੍ਰੈਸ ਕੀਤੇ ਪਾ ਲੈਂਦਾ, ਥੱਲੇ ਕੱਛਾ ਬਨੈਣ 10-10 ਦਿਨ ਉਹੀ ਰਹਿੰਦਾ, ਕਿਉਂਕਿ ਨਹਾਉਣਾ ਨਹੀਂ, ਧੋਣਾ ਨਹੀਂ, ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ। ਇਹਨੂੰ ਬੁਲਾ ਲਓ ਕਿਤੇ, ਇਹ ਤਾਂ ਧਰਮ ਪ੍ਰਚਾਰ ਰੋਕਣਾ ਚਾਹੁੰਦਾ। ਇਹਨੇ ਤਾਂ ਲੋਕਾਂ ਨੂੰ ਅਪੀਲ ਕੀਤੀ Daduwal ਸਾਹਿਬ ਨੂੰ ਕਥਾ ਕੀਰਤਨ ਨਾ ਕਰਨ ਦਿਓ, ਰੋਕੋ ਇਹਨਾਂ ਨੂੰ। ਇਹ ਤਾਂ ਧਰਮ ਪ੍ਰਚਾਰ ਰੋਕਦਾ। ਅਸੀਂ ਅੰਮ੍ਰਿਤ ਸੰਚਾਰ ਆ 3 ਦਿਨ ਪਹਿਲਾਂ ਉੱਥੇ ਪਟਿਆਲੇ ਪਾਤੜਾਂ ਉੱਥੇ ਦੀਵਾਨ ਲਾਏ, 42 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਹੁਣ ਫੇਰ ਅਗਲੇ ਦਿਨਾਂ 'ਚ ਅੰਮ੍ਰਿਤ ਸੰਚਾਰ। ਅਸੀਂ ਤਾਂ ਅੰਮ੍ਰਿਤ ਸੰਚਾਰ ਕਰ ਰਹੇ ਹਾਂ, ਧਰਮ ਪ੍ਰਚਾਰ ਕਰ ਰਹੇ ਹਾਂ, ਇਹ ਰੋਕਣਾ ਚਾਹੁੰਦਾ।
ਹਰਿਆਣਾ ਹਰਿਆਣਾ ਕਮੇਟੀ ਦੇ ਪ੍ਰਧਾਨ ਤੁਸੀਂ ਕਹਿੰਦੇ ਹੋ ਕਿ ਨਿਤਨੇਮੀ ਨਹੀਂ ਹੈਗੇ ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ?
ਹਾਂਜੀ, ਕੱਲਾ ਨਿਤਨੇਮੀ ਨਹੀਂ, ਤੁਸੀਂ ਡੋਪ ਟੈਸਟ ਕਰਾ ਲਓ, ਹੋਰ ਬਹੁਤ ਕੁਝ ਨਿਕਲ ਆਊ।
ਨਿਤਨੇਮ ਨਹੀਂ ਕਰਦੇ।
ਮੈਂ ਵੀ ਜਾਂਦਾ ਹਸਪਤਾਲ 'ਚ, ਨਾਲ Jhinda ਵੀ ਜਾਵੇ, ਤੁਸੀਂ ਜਿੱਥੇ ਮਰਜ਼ੀ ਮੀਡੀਆ ਆ ਜਾਓ, ਹਰ ਇੱਕ ਚੀਜ਼ ਦਾ ਟੈਸਟ ਕਰਾ ਲਓ, ਪਤਾ ਲੱਗ ਜੂ ਤੁਹਾਨੂੰ। ਡੋਪ ਟੈਸਟ ਕਰਾ ਲਓ, ਨਸ਼ੇ ਦਾ ਵੀ ਪਤਾ ਲੱਗ ਜੂਗਾ।
ਤੁਹਾਨੂੰ। ਇਹ ਤਾਂ ਆਪ ਕਹਿੰਦਾ ਮੈਨੂੰ ਡਾਕਟਰ ਕਹਿੰਦੇ ਹੱਥ ਨੇ ਮੱਛੀ ਖਾਣੀ, ਹੱਥ ਨੇ ਚਿਕਨ ਖਾਣਾ, ਇਹ ਪ੍ਰਧਾਨ ਆ ਦੱਸੋ। ਆਪ ਕਹਿੰਦਾ ਵੀ ਮੈਨੂੰ ਡਾਕਟਰ ਨੇ ਦੱਸਿਆ ਵਾ, ਨਹੀਂ ਖਾਏਗਾ ਤਾਂ ਤੂੰ ਮਤਲਬ ਬਚ ਨਹੀਂ ਸਕਦਾ, ਜਦੋਂ ਹਸਪੀਟਲ ਚੋਂ ਆਇਆ।
ਅਰੇ ਤਰਾਸ।
ਹੁਣ ਇਹੋ ਜਿਹੀਆਂ ਗੱਲਾਂ ਹੁਣ ਸ਼ਰਮ ਆਪ ਨੂੰ ਆਉਂਦੀ ਹੈ, ਕੀ ਕਹੀਏ ਦੱਸੋ, ਇਹੋ ਜਿਹੀਆਂ ਗੱਲਾਂ ਹੋਰ ਬਹੁਤ ਕੁਝ ਆ, ਕੀ ਕਹੀਏ ਦੱਸੋ। ਤਾਂ ਹੀ ਅਸੀਂ ਤਾਂ ਬਿਆਨਬਾਜ਼ੀ ਕਰਨ ਨਾਲੋਂ ਤੁਸੀਂ ਸਵਾਲ ਕੀਤਾ, ਤੁਹਾਨੂੰ ਜਵਾਬ ਦੇ ਦਿੱਤਾ। ਮੈਂ ਤਾਂ ਆਪਣੇ ਵੱਲੋਂ ਕੋਈ ਵੱਖਰੀ ਸਟੇਟਮੈਂਟ ਨਹੀਂ ਪਾਈ, ਸਗੋਂ ਨੋਟਿਸ ਭੇਜਿਆ ਵੀ ਇਹਦਾ ਜਿਵੇਂ ਕੰਗਨਾ ਰਣੌਤ ਆਉਂਦੀ ਹੈ ਬਠਿੰਡੇ ਤਰੀਕਾਂ ਭੁਗਤਣ, ਡੱਬਵਾਲੀ ਕੇਸ ਪਾਊਂਗਾ।
ਧੰਨਵਾਦ ਜੀ। ਅੱਛਾ, ਤੁਸੀਂ ਹੁਣ ਕੋਰਟ ਕੇਸ ਪਾਇਆ ਹੋਇਆ ਜਿਹੜੇ ਬਾਬਤ ਬੋਲਿਆ ਹੋਇਆ?
ਅਸੀਂ ਨੋਟਿਸ ਭੇਜਤਾ, ਉਦੋਂ ਬਾਅਦ ਕੋਰਟ ਕੇਸ ਆ।
ਨੋਟਿਸ ਭੇਜਿਆ।
ਕਹਿਤਾ ਅਸੀਂ ਵੀ 1 ਕਰੋੜ ਰੁਪਈਆ ਨਾਡਾ ਸਾਹਿਬ ਮੱਥਾ ਟੇਕ ਤੇ 1 ਕਰੋੜ ਛੇਵੀਂ ਪਾਤਸ਼ਾਹੀ ਟੇਕ, ਉੱਥੇ ਮਾਫੀ ਮੰਗ ਲਾ ਤੇ ਅੱਗੇ ਤੋਂ ਗੁਰੇਜ਼ ਕਰ, ਨਹੀਂ ਕਰੇਗਾ ਤਾਂ ਫਿਰ ਅਗਲੇ ਕੇਸ ਸ਼ੁਰੂ ਹੋ ਜਾਊਗਾ।
ਧੰਨਵਾਦ ਬਾਬਾ ਜੀ, ਸ਼ੁਕਰਾਨਾ ਤੁਹਾਡਾ ਅਕਾਲ ਚੈਨਲ ਤੇ ਟਾਈਮ ਦੇਣ ਵਾਸਤੇ।
ਧੰਨਵਾਦ ਜੀ, ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।